ਪਿੰਡ ਕਾਲੇ ਘਨੂਪੁਰ ਵਿਖੇ ਪੀਰ ਬਾਬਾ ਅਸ਼ਕ ਅਲੀ ਸ਼ਾਹ ਜੀ ਦਾ ਸਾਲਾਨਾ ਸੱਭਿਆਚਾਰਕ ਮੇਲਾ ਵਾਹਗਾ ਸਰਹੱਦ ਸਪੋਰਟਸ ਅਤੇ ਕਲਚਰਲ ਕਲੱਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੋਲਾ, ਸੁਰਜੀਤ ਸਿੰਘ ਪਹਿਲਵਾਨ ਅਤੇ ਸੀਨੀਅਰ ਕਾਂਗਰਸੀ ਆਗੂ ਅਜੇ ਕੁਮਾਰ ਪੱਪੂ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਪੰਜਾਬੀ ਗੀਤ ਗਾ ਕੇ ਦਰਸ਼ਕਾਂ ਦਾ ਮਨੋਰੰਜਨ ਕੀਤਾ ਗਿਆ। ਸ਼ਾਮ ਦੇ ਵੇਲੇ ਕੁਸ਼ਤੀ ਮੁਕਾਬਲੇ ਵੀ ਹੋਏ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਇਸ ਮੇਲੇ ਦੇ ਵਿੱਚ ਮੈਂ ਬਲਵਿੰਦਰ ਸਿੰਘ ਕੋਹਲਾ, ਗਰੀਬ ਨੂੰ ਇਹ ਤਕਰੀਬਨ 20 ਤੋਂ 22 ਸਾਲ ਦੀ ਸੇਵਾ ਆ। ਅਸੀਂ ਇਤਿਹਾਸ ਨੂੰ ਚਾਹੁੰਦੇ ਆ ਕਿ ਕਿਸੇ ਵੀ ਤਰ੍ਹਾਂ ਬਾਹਰ ਲਿਆਉਣਾ। ਅੱਜ ਜਿੱਦਾਂ ਹੁਣ ਸੱਭਿਆਚਾਰਕ ਹੋ ਰਹੇ ਨੇ, ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜ ਰਹੇ ਨੇ।
ਅੱਜ ਧੰਨ ਧੰਨ ਬਾਬਾ ਅਸ਼ਕ ਅਲੀ ਜੀ ਦਾ ਹਰ ਸਾਲ ਦੀ ਤਰ੍ਹਾਂ ਮੇਲਾ ਰਲ ਮਿਲ ਕੇ ਮਨਾਇਆ ਜਾਂਦਾ ਔਰ ਮੇਲੇ ਵਿੱਚ ਤੁਸੀਂ ਹੁਣੇ ਥੋੜੀ ਦੇਰ ਨੂੰ ਵੇਖੋਗੇ, ਇੱਥੇ ਯੂਥ ਨੂੰ ਪ੍ਰੇਰਨਾ ਦੇਣ ਵਾਸਤੇ ਕਬੱਡੀ ਲੜਕੀਆਂ ਦੀ ਤੇ ਲੜਕਿਆਂ ਦੀ ਕਰਾਈ ਜਾਏਗੀ, ਜਿਹ 'ਚ ਸਾਡੀ ਇਹ ਸੋਚ ਹੋਏਗੀ ਭਈ ਬੱਚੇ ਖੇਡਾਂ ਵੱਲ ਜ਼ਿਆਦਾ ਧਿਆਨ ਦੇਣ ਬਜਾਏ ਕਿ ਨਸ਼ਿਆਂ ਵੱਲ। ਨਸ਼ਿਆਂ ਨੂੰ ਛੱਡ ਕੇ ਜਿਹੜੇ ਬੱਚੇ ਖੇਲਾਂ ਨੂੰ ਅਪਣਾਉਣਗੇ, ਇਹ ਸਭ ਤੋਂ ਵਧੀਆ ਸਾਡੇ ਮੇਲੇ ਦੀ ਪ੍ਰੇਰਨਾ ਦਿੱਤੀ ਜਾਏਗੀ।